ਸਤਿ ਸ਼੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਹਾਂ sandhu badarpuria dairy farming ਦੇ ਵਿੱਚ। ਪਹੁੰਚ ਗਏ ਆ ਮੰਡੀ ਖੰਨਾ ਤੇ ਸੱਜਣੋ ਚੰਗੇ ਟੌਪ ਟੌਪ ਦੇ ਨਗੀਨੇ ਆਏ ਇਸ ਮੰਡੀ ਦੇ ਵਿੱਚ ਵੇਖਣ ਨੂੰ ਮਿਲ ਰਹੇ ਆ, ਚੰਗੀਆਂ ਚੰਗੀਆਂ ਦੁਧਾਰੂ। ਲਓ ਜੀ, ਕਰੋ ਦਰਸ਼ਨ, ਚੰਗੇ ਸੋਹਣੇ ਸੋਹਣੇ ਲੇਵੇ ਵਾਲੀਆਂ। ਕਿਆ ਬਾਤ, ਨਗੀਨੇ ਨਗੀਨੇ ਟੌਪ ਦੇ ਆ। ਲਓ ਜੀ, ਨਗੀਨਾ ਵੇਖੋ, ਬੜੇ ਟੌਪ ਟੌਪ ਦੇ ਸੱਜਣੋ ਮੰਡੀ ਦੇ ਵਿੱਚ। ਤੇ ਭਾਈ ਸਤਿ ਸ਼੍ਰੀ ਅਕਾਲ ਜੀ, ਆਪਣੀ ਆ ਮੱਝ ਜੀ?
ਹਾਂਜੀ ਹਾਂ।
ਠੀਕ ਆ, ਅੱਜ ਹੀ ਸੂਈ ਆ?
ਨਹੀਂ, 10-15 ਦਿਨ
10 ਦਿਨ ਹੋ ਗਏ ਆ। ਕਿੰਨਾ ਹੁਣ ਦੁੱਧ ਕੋਲ?
14-15 ਲੀਟਰ ਹੈ।
ਤੋਰੋਗੇ ਮਾੜੀ ਜੀ? ਹਾਂ, ਤੋਰ ਦਿਓ। 14 15। ਦੂਜਾ ਸੂਆ ਆ ਗਈ?
ਦੂਜੀ ਐ ਛਿੱਕੀ ਆ।
ਛੇ ਦੰਦ ਮੂੰਹ ਤੋਂ। ਲਓ ਜੀ, ਕਿਆ ਬਾਤ ਹੈ ਸੱਜਣੋ, ਟੌਪ ਦਾ ਨਗੀਨਾ ਹੀ ਆ। ਲਓ ਜੀ, ਝੋਟੀ ਆ ਸੱਜਣੋ, ਕੋਕਾ ਪੀਸ ਹੀ ਆ, ਮਗਰ ਕੱਟਾ ਆ ਗਿਆ।
ਹਾਂ, ਕੱਟਾ ਜੀ।
ਹਾਂ, ਰੇਟ ਕਿੰਨਾ ਜੀ?
ਹੁਣ ਤਾਂ 240 ਆ ਜੀ।
240। ਕਿੰਨਾ ਵਿੱਚੋਂ ਮਾਨਤਾਨ ਕਰਨਾ ਹੈ?
220 ਦੀ ਦੇ ਦੂੰ।
220 ਦੀ। ਠੀਕ ਹੈ ਜੀ, 2 ਲੱਖ ਸੱਜਣੋ 20 ਹਜ਼ਾਰ ਦੀ ਇਹ ਝੋਟੀ ਮਿਲੂਗੀ। ਤੇ ਬਾਕੀ ਫਿਰ ਵੀ ਆਪਣੀ ਮੰਡੀ ਦੇ ਵਿੱਚ ਆ ਕੇ ਤਸੱਲੀ ਕਰਿਆ ਕਰੋ, ਮੰਡੀ ਦਾ ਵਿੱਚ ਲਾਹ ਖਟਾਇਆ ਕਰੋ। ਪਸ਼ੂ ਚੰਗੇ ਇੱਥੇ ਟੌਪ ਟੌਪ ਦੇ ਨਗੀਨੇ ਆਏ। ਲਓ ਜੀ, ਪਸ਼ੂ ਹਰ ਤਰ੍ਹਾਂ ਦਾ ਆਇਆ ਏ, ਗਾਵਾਂ, ਮੱਝਾਂ, ਵਹਿੜਾਂ ਸੱਜਣੋ, ਬੜੇ ਜਾਇਜ਼ ਜਾਇਜ਼ ਵੀ ਵਿੱਚੋਂ ਰੇਟ ਹੈਗੇ, ਕਈ ਕਈ ਤੇਜ਼ ਵੀ ਹੈਗੇ ਆ, ਹਰ ਤਰ੍ਹਾਂ ਦਾ ਭਾਅ ਹੈ। ਤੇ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।